ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਕੰਧ ਸਾਹਿਬ ਗੁਰਦੁਆਰੇ ਦੇ ਬਿਲਕੁਲ ਲਾਗੇ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਆ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ, ਦੋ ਮੱਝਾਂ ਤੇ ਇੱਕ ਗਾਂ। ਦੁੱਧ ਦਾ ਕੰਮ ਹੈ ਨਾਲ ਵੀਰ ਜੀ ਉਹਨਾਂ ਦਾ। ਘਰ ਵੀ ਚੰਗੇ ਪਸ਼ੂ ਜਿਹੜੇ ਰੱਖੇ ਆ ਸਾਰੇ, ਚੰਗੇ ਦੁੱਧ ਵਾਲੀਆਂ ਮੱਝਾਂ ਵਾ ਤੇ ਗਾਂ ਵੀ ਚੰਗੀਆਂ ਕੱਟੀਆਂ ਜਿਹੜੀਆਂ ਤਿਆਰ ਕਰਨ ਦੇ ਆਪ। ਆਹ ਦੇਖ ਸਕਦੇ ਜੀ, ਆਹ ਵੀ ਝੋਟੀ ਘਰ ਦੀ ਤਿਆਰ ਕੀਤੀ ਆ, ਸੋਹਣੀ ਕੱਟੀ ਤਿਆਰ ਕੀਤੀ ਆ ਵੀ। ਤੇ ਬਾਕੀ ਗੱਬਣਾ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਭਾਈ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਮਹਾਰਾਜ, ਤੁਸੀਂ ਸੁਣਾਓ ਸਿਹਤਾਂ ਦਾ?
ਚਲੋ ਵਧੀਆ ਚਾਹੀਦਾ ਜੀ। ਤੇ ਟਾਈਮ ਅੱਜ ਤੁਹਾਨੂੰ ਪਤਾ ਮੀਂਹ ਮੂੰਹ ਪੈਣ ਦਿਆ ਸੀ ਸਵੇਰ ਦਾ।
ਬੜਾ ਟਾਈਮ ਕਰਤਾ ਜੀ ਆਉਣ ਲੱਗਿਆ। ਹਾਂਜੀ ਹਾਂਜੀ, ਹੋਰ ਨਾਮ ਆਪਣਾ ਕਵਲਜੀਤ ਸਿੰਘ ਜੀ, ਸ਼ਹਿਰ ਬਟਾਲਾ ਜੀ, ਨਜ਼ਦੀਕ ਗੁਰਦੁਆਰਾ ਕੰਧ ਸਾਹਿਬ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ। ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9592787206।
ਠੀਕ ਹੈ।
ਹਾਂਜੀ।
ਤੇ ਲਿਆਂਦੀ ਹੈ ਜੇ ਪਸ਼ੂ ਕਿ ਘਰ ਦੇ ਜੇ?
ਨਹੀਂ, ਆਹ ਤੇ ਆ ਗਾਈ ਲਿਆਂਦੀ ਸੀ ਜੀ ਤੇ ਆਹ ਝੋਟੀ ਘਰ ਦੀ ਜੀ।
ਇਹ ਝੋਟੀ ਘਰ ਦੀ ਹੈ, ਤੁਹਾਡੇ ਤਾਇਆ ਜੀ ਦੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਇਹ ਤਾਇਆ ਜੀ ਦੀ।
ਤੇ ਉਹ ਵੀ ਹੁਣੇ ਆਪਾਂ ਨੂੰ ਡਿਟੇਲ ਦੱਸ ਦੇਣਗੇ ਸਾਰੀ, ਹੈ ਨਾ ਇਹਦੀ।
ਹਾਂਜੀ, ਉਹ ਗਏ ਘਰ ਦੁੱਧ ਛੱਡਣ ਆਉਣ ਲੱਗੇ ਜੀ ਬਾਹਰ।
ਠੀਕ ਆ। ਆ ਜਿਹੜੀ ਆ ਝੋਟੀ ਵੀਰ ਜੀ ਦੇ ਤਾਇਆ ਜੀ ਦੀ ਘਰ ਦੀ ਆ, ਤੇ ਇਹ ਤੁਹਾਨੂੰ ਹੁਣੇ ਇਹਦੇ ਬਾਰੇ ਵੀ ਸਾਰੀ ਦੱਸਾਂਗੇ। ਤੇ ਪਹਿਲਾਂ ਇਹਦੇ ਬਾਰੇ ਦੱਸ ਦਈਏ, ਇਹਦੇ ਕਿੰਨਾ ਕੁ ਟਾਈਮ ਖੜਦੀ ਜੇ ਵੀਰ ਜੀ?
ਇਹ ਹਰਪ੍ਰੀਤ ਭਾਈ ਘਰਦਿਆਂ ਦੇ ਦੱਸਣ ਮੁਤਾਬਕ ਪੂਰੇ 38 ਦਿਨ ਰਹਿ ਗਏ ਜੇ ਸੂਣ, 38 ਦਿਨ ਰਹਿ ਗਏ ਜੇ ਸੂਣ।
ਹਾਂਜੀ, 38 40 ਦਿਨ ਜਿਹੜੇ ਰਹਿ ਗਏ ਸੂਣ 'ਚ।
ਹਾਂਜੀ, ਜਿਹੜਾ ਘਰਦਿਆਂ ਨੇ ਦੱਸਿਆ ਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਉਹ ਕਹਿੰਦੇ ਸੀ 14-15 ਕਿਲੋ ਚੋਂਦੇ ਜੇ, ਬਾਕੀ ਦੁੱਧ ਤੁਹਾਨੂੰ ਪਤਾ ਸੇਵਾ ਦਾ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ
ਬਾਕੀ ਇਹ ਆ ਵੀ ਚਲੋ ਹੁਣ ਦੁੱਧੋਂ ਡਰਾਈ ਕਰਤੀ ਆ, ਤੇ ਜਿਹੜਾ ਹੁਣ ਮਹੀਨਾ ਡੇਢ ਮਹੀਨਾ ਸਾਂਭ ਲੂਗਾ ਤੇ ਰਾਜੀ ਵੀ ਕਰ ਲੂਗਾ, ਤੇ ਨਾਲੇ ਜਿੰਨੇ ਚਿਰ ਇਹਨੇ ਸੂਣਾ ਓਨੇ ਚਿਰ ਨੂੰ ਜਿਹੜਾ ਵਾ ਬਾਜ਼ਾਰ ਹੋਰ ਤੇਜ਼ ਹੋ ਜਾਣਾ ਵਾ। ਅੱਜ ਲੈ ਆਓ ਜੀ। ਬਾਕੀ ਪਿੱਠ ਪੁੜੇ ਦੀ ਚੰਗੀ ਆ, ਡੇਅਰੀ ਚ ਆਈ ਜਾਪਦੀ ਜੇ ਵੀਰ ਜੀ।
ਹਾਂਜੀ
ਰੰਗ ਤੋਂ ਵੀ ਜਿਹੜਾ ਪਤਾ ਲੱਗ ਜਾਂਦਾ ਵਾ ਅੰਦਰੋਂ ਮੱਝ ਆਈ ਆ। ਤੇ ਬਾਕੀ ਮੂੰਹ ਮੱਥੇ ਦੀ ਉਤਰਾ ਚੰਗੀ ਆ। ਇਹ ਆ ਵੀ ਸਾਂਭਣ ਵਾਲੀ ਆ, ਸਾਂਭ ਕੇ ਜਿਹੜੀ ਮੱਝ ਜਿੰਨੇ ਚਿਰ ਨੂੰ ਤਿਆਰ ਹੋਣੀ ਆ ਚੰਗੀ ਮੱਝ ਬਣ ਜੂਗੀ ਇਹ ਵੀ। ਬਾਕੀ ਆ ਥਣ ਵੀ ਇਹਦੇ ਦੇਖ ਸਕਦੇ ਤੇ ਮਿਲਕ ਵੇਨ ਵੀ ਦੇਖ ਸਕਦੇ ਜੀ।
ਆਹ ਦੇਖ ਸਕਦੇ ਜੀ। ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਹਰਪ੍ਰੀਤ ਭਾਜੀ ਜਾਇਜ਼ ਹੀ ਇਹਦਾ।
ਕਿੰਨਾ ਕੁ?
ਮੁੱਲ 75,000 ਕਰਦੇ ਜੀ ਇਹਦਾ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ। 2000 ਮਾਨਤਾਨ ਕਰ ਦਾਂਗੇ, 73 ਦੀ ਦੇ ਦਾਂਗੇ।
ਅੱਛਾ, 73,000 ਦੀ ਦੇ ਦੋਗੇ।
ਹਾਂਜੀ।
ਬਾਕੀ ਇਹ ਆ ਵੀ ਜਿੱਦਣ ਤਿਆਰ ਹੋਊਗੀ ਤੇ।
ਬਾਕੀ ਇਹ ਹੈ ਕਿ ਕੋਈ ਵੀਰ ਭਰਾ ਆਪਣੀ ਜਾ ਕੇ ਤਸੱਲੀ ਕਰਾ ਲੇ, ਚੈੱਕ ਕਰਾ ਲੇ, ਠੀਕ ਨਹੀਂ, 2-3 ਦਿਨਾਂ ਦਾ ਟਾਈਮ ਉਹਨੂੰ ਹੋਏਗਾ ਤੇ ਫੁੱਲ ਆਪਣੀ ਤਸੱਲੀ ਕਰਾ ਕੇ ਦੱਸ ਦੇ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂਜੀ।
ਤੇ ਬਾਕੀ
ਬਾਕੀ ਇਹ ਹੈ ਕਿ ਆਏ ਗਏ ਦੇ ਜਿੰਨੇ ਜੋਗੇ ਹੋਵਾਂਗੇ ਫੇਰ ਛੋਟ ਛੱਪਾ ਕਰ ਦਾਂਗੇ ਜੀ।
ਤੇ ਇਹ ਆ ਵੀ ਜਿੱਦਣ ਤਿਆਰ ਹੋ ਜਾਊਗੀ ਤੇ ਨਾਲ ਰਕਮ ਚੰਗੀ ਚੋਂ।
ਬਾਕੀ ਇਹ ਵੇਖ ਲਓ ਮਹੀਂ ਤੁਸੀਂ ਕਿੱਡੀ ਹਰਪ੍ਰੀਤ ਭਾਜੀ, ਤੁਹਾਨੂੰ ਪਤਾ ਜਦੋਂ ਕਿਤੇ ਤਿਆਰ ਹੋਈ ਪੂਰੀ ਲੱਖ ਤੋਂ ਉੱਤੇ ਜਾਣੀ ਮੱਝ।
ਠੀਕ ਆ। ਤੇ ਅੱਜ ਇਹ ਆ ਵੀ ਸਾਂਭ ਛੱਡ ਕੇ ਜਿਹੜਾ ਇਹਦਾ ਮੁੱਲ ਪਾਇਆ ਵਾ, ਹਨਾ।
ਹਾਂਜੀ ਹਾਂਜੀ ਹਾਂਜੀ, ਸਾਂਭ ਛੱਡ ਕੇ।
ਠੀਕ ਹੈ ਜੀ। ਤੇ ਭਾਰੇ ਪੱਲੇ ਦੀ ਆ ਮੱਝ ਉਸ ਤਰ੍ਹਾਂ। ਤੇ ਹੁਣ ਜਿਹੜੀ ਤੁਹਾਨੂੰ ਦੂਸਰੇ ਨੰਬਰ ਤੇ ਆ ਝੋਟੀ ਦਿਖਾਉਣੀ ਆ, ਪੂਰੀ ਕਮਾਲ ਦੀ ਜਿਹੜੀ ਨੀਲੀ ਦੀ ਝੋਟੀ ਤੁਹਾਨੂੰ ਦਿਖਾਵਾਂਗੇ। ਆਹ ਦੇਖ ਸਕਦੇ ਜੇ, ਪੂਰੀ ਭਾਰੀ ਝੋਟੀ ਆ। ਡਿਟੇਲ ਇਹਦੀ ਤੁਹਾਨੂੰ ਦੱਸ ਦਿੰਦੇ ਆ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਹੈ ਪਰਿਵਾਰ?
ਵਧੀਆ ਵਧੀਆ, ਤੁਸੀਂ ਦੱਸੋ?
ਸਭ ਠੀਕ ਠਾਕ, ਕਿਰਪਾ ਮਹਾਰਾਜ ਦੀ।
ਤੇ ਆ ਤੁਹਾਡੀ ਜੇ ਝੋਟੀ ਆ ਵਾਲੀ ਫਿਰ ਘਰ ਦੀ ਪਾਲੀ ਆ?
ਹਾਂਜੀ, ਘਰ ਦੀ ਝੋਟੀ ਹੈ ਜੀ।
ਕਿੰਨਵਾਂ ਸੂਆ ਸੂਣਾ ਇਹਨੇ?
ਇਹ ਦੂਜੇ ਸੂਏ ਸੂਣੀ ਜੇ, ਪਿਛਲੇ ਸੂਏ ਨੇ ਦੁੱਧ 14 ਕਿਲੋ ਕੀਤਾ ਜੀ।
ਦੂਸਰਾ। ਅੱਛਾ, 14 ਲੀਟਰ ਜਿਹੜਾ ਇਹਨੇ ਪਹਿਲੇ ਸੂਏ ਦੁੱਧ ਕੱਢ।
ਹਾਂਜੀ, ਪਹਿਲੇ ਸੂਏ ਦਿੱਤਾ, ਨੀਲੀ ਰਾਵੀ 'ਚ ਆ।
ਤੇ ਐਰਕੀ ਕਿੰਨਾ ਕੱਢ ਜੂਗੀ?
ਹਲਕਾ ਭਾਵੇਂ 15 16 ਵੀ ਕਰਦੇ ਜੀ, ਆਪਣੀ ਸਾਂਭ ਦਾ ਅੱਗੋਂ ਕਿਸੇ ਦੀ।
ਠੀਕ ਹੈ ਜੀ।
ਹਾਂਜੀ
ਬਾਕੀ ਆਹ ਦੇਖ ਸਕਦੇ, ਚੰਗੀ ਭਾਰੀ ਝੋਟੀ ਆ।
ਹਾਂਜੀ, ਥੋੜੀ ਡਰੇ ਹੁੰਦੇ, ਪੂਰੀ ਕੱਦ ਕਾਠ 'ਚ ਪੂਰੀ ਹੈ।
ਖੋਲੋ ਫਿਰ ਤੋਰ ਦਈਏ। ਚੰਗੇ ਕੱਦ ਕਾਠ 'ਚ ਆ। ਲੈ ਜਾਓ ਵੀਰ ਜੀ, ਤੋਰ ਦਿਓ ਇੱਧਰ ਨੂੰ। ਚੰਗੀ ਜੰਮੀ ਪਲੀ ਆ, ਰਾਜੀ ਪੂਰੀ ਆ, ਦੋ ਮੱਝਾਂ ਵਰਗੀ ਇਕੱਲੀ ਆ ਜਿਹੜੀ। ਇਹ ਆ ਵੀ ਜੇ ਕਿਸੇ ਨੇ ਵੇਚਣ ਲਈ ਖੜਨੀ ਆ ਉਹਦੇ ਲਈ ਵੀ ਚੰਗੀ ਆ, ਤੇ ਜੇ ਕਿਸੇ ਨੇ ਘਰ ਰੱਖਣ ਲਈ ਖੜਨੀ ਆ ਉਹਦੇ ਲਈ ਵੀ ਚੰਗੀ ਆ। ਆ ਜਾਓ, ਲੈ ਆਓ ਜੀ। ਨੀਲੀ ਦੀ ਝੋਟੀ ਆ ਜਿਹੜੀ ਪਿਓਰ, ਸਾਰੀਆਂ ਨਿਸ਼ਾਨੀਆਂ ਪੂਰੀਆਂ ਆ। ਬਾਕੀ ਇਹ ਆ ਵੀ ਜਿਹੜੇ ਕੋਈ ਵੀਰ ਪਸ਼ੂ ਸਾਂਭਦੇ ਆ ਤੇ ਮੁੱਲ ਵੀ ਉਹਦਾ ਫਿਰ ਵੱਟਦੇ ਆ। ਥਾਣੇ ਦੇ ਤੁਹਾਨੂੰ ਦਿਖਾਈਏ ਲਾਗੇ ਤੋਂ। ਆਹ ਦੇਖ ਸਕਦੇ ਥਾਣੇ ਦੇ ਇੱਕ ਵਾਰੀ। ਹੱਲੇ ਤੇ ਟਾਈਮ ਲੈ ਜਾਊਗੀ ਇਹ ਸੂਣ ਚ?
ਇਹ 22 ਤਰੀਕ ਨੂੰ ਦੇ ਦਿਨ ਪੂਰੇ ਹੋਣੇ ਆ ਜੀ।
ਅੱਛਾ,
ਹਾਂਜੀ, ਅਜੇ 10 12 ਦੇ ਪਏ, ਉੱਤੇ ਵੀ ਫੜ ਸਕਦੀ ਪੰਜ ਚਾਰ ਦਿਨ।
ਤੇ ਇਹਦਾ ਮੁੱਲ ਫਿਰ?
ਮੋਟੇ ਹੀ 1.60 ਕਰਦੇ ਜੇ,
ਅੱਛਾ
ਉਹ ਵਾਇਦਾ ਦਾ ਮਾਨਤਾਨ ਕਰ ਦਾਂਗੇ, ਪੰਜ ਹੋਰ ਛੱਡ ਦੇ।
ਅੱਛਾ, ਇਹ 1,55,000 ਦੀ ਜਿਹੜੀ ਝੋਟੀ ਦੇਣੀ ਹੈ।
ਹਾਂਜੀ, ਤੇ ਪੰਜਵਾਂ ਹੋਰ ਮਾਨਤਾਨ ਕਰ ਦਾਂਗੇ, ਭੈਣ ਸਾਂਭ ਭੈਣ ਭਰਾ ਸਾਂਭਣ ਵਾਲਾ ਜੀ, ਫੋਨ ਕਰੇ, ਹੋਰ ਮਾਨਤਾਨ ਕਰ ਦਾਂਗੇ।
ਕੋਈ ਫੋਨ ਕਰੇ ਇੱਕ ਵਾਰੀ, ਹਨਾ। ਠੀਕ ਹੈ ਜੀ। ਤੇ ਹੁਣ ਆ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਇੱਕ ਹੋਰ।
ਕਿੰਨਾ ਜੀ ਵੀਰ ਜੀ ਗਾਂ ਕੋਲ ਦੁੱਧ?
ਇਹਦੇ ਕੋਲ ਹਰਪ੍ਰੀਤ ਭਾਈ ਦਾ ਪੱਕਾ ਦੁੱਧ ਜਿਹੜਾ ਪੂਰਾ 5 ਕਿਲੋ ਜੇ ਮਿੰਤੀ ਦਾ।
ਅੱਛਾ, 5 ਕਿਲੋ ਦੁੱਧ ਆ।
ਹਾਂਜੀ, ਵਧੇਗਾ ਹੀ, ਘਟੇਗਾ ਨਹੀਂ।
ਅੱਛਾ, ਠੀਕ ਆ।
ਹਾਂਜੀ।
ਤੇ ਗਾਂ ਦਾ ਉਤਰਾ ਕੱਦ ਕਾਠ ਚੰਗਾ ਵਾ ਨਾ?
ਇਹ ਅੱਜ ਪੂਰੇ ਕੋਈ 35 ਦਿਨ ਹੋ ਗਏ ਜੇ ਲੱਗੀ ਨੂੰ ਵੀ, ਘਰਦਿਆਂ ਦੇ ਦੱਸਣ ਮੁਤਾਬਕ ਅੱਜ 35 ਦਿਨ ਹੋ ਗਏ ਜੇ ਲੱਗੀ ਨੂੰ।
ਹਾਂਜੀ। ਅੱਛਾ, ਟੀਕਾ ਭਰਾਏ ਨੂੰ ਹਨਾ।
ਹਾਂਜੀ।
ਇੱਕ ਵਾਰੀ ਲਾਗੇ ਖਲੋ ਕੇ ਵਿਖਾ ਦਿਓ ਵੀਰ ਦੇ, ਵੀਰ ਦੀ ਹਾਈਟ ਜਿੱਡੀ ਆ ਉਸ ਤਰ੍ਹਾਂ ਗਾਂ ਜਿਹੜੀ।
ਖੋਲਦਾ ਮਾੜੀ ਜੀ।
ਤੋਰ ਦੋ, ਤੋਰ ਦੋ ਇਹ ਵੀ। ਬਾਕੀ ਰੰਗ ਰੂਪ ਦੀ ਚੰਗੀ ਆ ਵੀ ਗਾਂ ਸਾਂਭਣ ਵਾਲੀ ਆ, ਸਾਂਭ ਕੇ ਦੁੱਧੋਂ ਵਧਣ ਵਾਲੀ ਆ। ਇਹ ਕਿ ਗਰਮੀ ਗੁਰਮੀ ਚ ਆਮ ਫਿਰ ਕਈ ਵਾਰੀ ਗਾਵਾਂ ਦੁੱਧੋਂ ਘੱਟ ਜਾਂਦੀਆਂ, ਵੰਡ ਵੁੰਡ ਘੱਟ ਪੈਂਦਾ ਵਾ। ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਕਿੰਨਾ ਵੀਰ ਜੀ ਇਹਦਾ ਮੁੱਲ ਰੱਖਣਾ ਫਿਰ?
ਇਹਦਾ ਮੁੱਲ ਵੀ ਜਾਇਜ਼ ਹੀ ਹਰਪ੍ਰੀਤ ਭਾਜੀ, 20,000 ਦੀ ਦੇ ਦਿਆਂਗੇ।
ਕਿੰਨਾ ਕੁ? ਅੱਛਾ, 20,000 ਦੀ।
ਹਾਂਜੀ।
ਚਲੋ ਬਾਕੀ ਮਾਣ ਤਾਨ ਕਰ ਦੋਗੇ ਮੌਕੇ ਤੇ?
ਮਾਨ ਤਾਂ 1000 ਰੁਪਇਆ ਛੱਡ ਦਾਂਗੇ, 19 ਦੀ ਦੇ ਦਾਂਗੇ।
ਅੱਛਾ, 19,000 ਦੀ ਦੇ ਦੋਗੇ।
ਬਾਕੀ ਕੋਈ ਆਏਗਾ ਫੇਰ 500-700 ਦਾ ਮਾਨਤਾਨ
ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਨਸਲ ਜਾਤ ਦਾ ਸੋਹਣਪਣੇ ਦਾ ਮੁੱਲ ਵੀ ਆ, ਵੀ ਗਾਂ ਸਾਂਭਣ ਵਾਲੀ ਆ ਤੁਹਾਡੀ। ਤੇ ਬਾਕੀ ਇਹ ਆ ਵੀ ਕੋਈ ਵੀਰ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ ਹਨਾ।
ਮੌਕੇ ਤੇ। ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਤੇ ਮਰਜ਼ੀ ਨਾਲ ਪਾਸ ਕਰਕੇ ਪਸ਼ੂ ਖਰੀਦੋ ਜੀ।